ਕੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਪੰਪ ਤੇ ਖੜੇ ਆ, ਡੀਜ਼ਲ ਭਰਾਉਨੇ ਆ ਤੇ ਚੱਲਦੇ ਆ ਪਲਾਟ 'ਚ। ਫਿਰ ਅੱਜ ਜਾਣਾ ਜੀ ਆਪਾਂ ਤੂਰਾਂ ਜੱਗੇ ਬਾਈ ਦੇ। ਜੀ ਮਿੱਤਰੋ, ਕਰੋ ਚੈੱਕ, ਆਹ ਗੱਡੀਆਂ ਵਾਲੇ ਪਰਲੇ ਪਾਸੇ ਜਾ ਲੱਗੇ। ਦੱਸੋ ਜੇ ਮੂਹਰੇ ਉਧਰੋਂ ਕੋਈ ਚੀਜ਼ ਆਉਣੀ ਹੋਊਗੀ, ਫਿਰ ਕਹਿੰਦੇ ਜਾਮ ਲੱਗ ਗਿਆ। ਜਾਮ ਤਾਂ ਆਪੇ ਲੱਗਣਾ। ਦੇਖੋ ਹੁਣ ਆਊਟ ਪਾਸੇ ਗੱਡੀਆਂ ਖੜਾਈ ਖੜੇ ਨੇ, ਲੈ ਇੱਕ ਦੂਜੇ ਦੇ ਉੱਤੇ ਦੀ ਜਾਂਦੇ ਨੇ। ਸਮਝ ਨਹੀਂ ਆਉਂਦੀ ਵੀ ਕੀ ਗੱਲ ਐ, ਐਡੀ ਕਾਹਲੀ ਕਿਹੜੀ ਆ। ਸਿਰਾ ਹੀ ਲਾਤਾ ਗੱਲ ਦਾ ਵੀ ਇੱਕ ਸਾਈਡ ਤਾਂ ਚੱਲਦੀ ਰੱਖੋ, ਇੱਕ ਪਾਸਾ ਚੱਲੂਗਾ, ਫਿਰ ਇੱਧਰ ਨੂੰ ਕਰੀ ਜਾਣਗੇ ਦੂਏ ਪਾਸੇ ਨੂੰ। ਉਹਦੇ ਵੀ ਲਾਈਨ ਲੱਗੀ ਆ, ਲਾਈਨ 'ਚ ਚੱਲੀ ਜਾਓ, ਇੰਨੀ ਕਾਹਲੀ ਕਿੱਥੇ ਚੰਗੀ ਹੁੰਦੀ ਆ। ਮਿੱਤਰੋ, ਚਲਾਤਾ ਜੀ ਕੰਮਕਾਰ ਆ ਕੇ। ਛੱਬੀ ਝੋਨਾ ਤੇ ਹੈਗਾ ਸਾਰਾ ਸਾਫ ਸੁਥਰਾ ਤੇ ਖੜਾ। ਮਗਰ ਚੱਲਦਾ ਐਸਐਮਐਸ। ਜੱਸਾ ਖੜਾ ਲਾਣੇਦਾਰ ਕੋਲ, ਜੱਗਾ ਬਾਈ ਖੜਾ ਪਰਿਆ। ਦੇਖੋ ਆਰੀ ਫੋਨ ਤੇ ਲੱਗਿਆ ਹੋਇਆ ਲਾਣੇਦਾਰ ਬਾਪੂ ਵੀ ਖੜਾ ਕੋਲੇ, ਚਾਹ ਪਾਣੀ ਪੀਂਦੇ ਨੇ। ਤੇ ਦੋ ਗੇੜੇ ਆ ਗਏ ਆਲੇ ਦੁਆਲੇ ਘੇਰੇ ਦੇ ਉੱਪਰ ਜਿੱਤੀ ਇਹਨੂੰ ਚੱਲਦੇ ਆ। ਫੋਰਮੈਨ ਸਾਹਿਬ ਚਲਾ ਰਹੇ ਨੇ ਜੀ। ਚਾਰ ਚਾਰ ਗੇੜੇ ਲਾਗੇ ਤੇ ਪਲਾਟ ਦਾ ਚੌਦਾਂ ਪੰਦਰਾਂ ਖੇਤ ਨੇ, ਸਾਰੇ ਹੀ ਖੜੇ ਨੇ। ਜੱਸਾ ਚਲਾ ਰਿਹਾ। ਐਦਾਂ ਦਾ ਚੂਰਾ ਕਰਦਾ ਐਸਐਮਐਸ। ਹੋਰ ਬਰੀਕ ਕਰਨਾ ਚਾਹੀਦਾ ਅਸਲ 'ਚ ਇਹਨੂੰ ਹੋਰ। ਸਾਰੀਆਂ ਮਸ਼ੀਨਾਂ ਤੇ ਦੇਖਿਆ ਆਪਾਂ, ਇਹ ਤੋਂ ਬਾਅਦ ਬਰੀਕ ਹੋ ਨਹੀਂ ਰਿਹਾ। ਇਹੋ ਜਿਹਾ ਸਿਸਟਮ ਚਾਹੀਦਾ ਵੀ ਇਹ ਹੋਰ ਬਰੀਕ ਹੋਣਾ ਚਾਹੀਦਾ, ਜਾਂ ਤਾਂ ਐਸਐਮਐਸ ਦੇ ਥੋੜੇ ਮੋਟੇ ਚੱਕਰ ਵਧਾਏ ਜਾਣ, ਉਨਾ ਹੀ ਸੌਖਾ ਹੋ ਜਾਵੇ ਮਲਚਰ ਨੂੰ ਦੁਬਾਰੇ, ਜਿਹੜਾ ਟਰੈਕਟਰ ਲੋਡ ਤੇ ਰਹਿੰਦਾ ਮਲਚਰ ਵਾਲੇ।
ਲੱਗੇ ਜੀ ਟਰਾਲੀ ਲਵੇ ਇੱਕ ਟੈਂਕ ਜਾਂ ਡੇਢ ਕੁ ਟੈਂਕ ਪਊਗਾ। ਵਧੀਆ ਝਾੜ ਹੈ। ਆਪਾਂ ਜੀਰੀ ਵੱਢਦੇ ਆ ਨਾ, ਇਹ ਰੇਹ ਟਰੈਕਟਰ ਨਾਲ ਪਾਇਆ ਬੈੜਾ ਵਿੱਚ ਚੱਲਦਾ ਹੁੰਦਾ, ਦੇਖੋ ਪਤਾ ਲੱਗਦਾ। ਹੁਣ ਅਸੀਂ ਉੱਤੇ ਜਾ ਰਹੇ ਹਾਂ ਦੋਏ ਲੀਹਾਂ ਦੇ, ਦੇਖੋ ਡੱਕੇ ਦਾ ਨਹੀਂ ਪਤਾ ਲੱਗਦਾ, ਨਾਲ ਡੱਕੇ ਉੱਕਣੇ ਮਿਲ ਗਏ। ਤੇ ਰੇਹ ਵੀ ਪਾਇਆ ਤੇ ਸਪਰੇਅ ਵੀ ਕਰੀ ਆ ਟਰੈਕਟਰ ਨਾਲ, ਵੱਡੇ ਟਾਇਰਾਂ ਨਾਲ ਜਿਹੜੇ ਪਤਲੇ ਪਤਲੇ ਨੇ ਉਹ। ਥੱਲੇ ਉਤਰ ਕੇ ਤੁਹਾਨੂੰ ਦਿਖਾਊਂਗਾ ਮੈਂ ਪੈੜਾਂ। ਆਹ ਦੇਖੋ, ਆ ਦੀਦੀਆਂ ਨੇ ਲੀਹਾਂ, ਆਹ ਦੇਖੋ, ਆਹ ਤੇੜ ਜੀ ਜਿਹੜੀ, ਆ ਦੇਖੋ, ਆ ਕਰਚੀਆਂ ਦੇ ਦੀਦੀ, ਆ ਦੇਖੋ, ਆ ਦੇ ਆਹ ਕਰ ਲੋ ਚੈੱਕ ਹੁਣੇ, ਜਮਾਂ ਨਹੀਂ ਪਤਾ ਲੱਗਦਾ ਵੀ ਕਿੱਥੇ ਰੇਹ ਸਪਰੇਅ ਪਾ ਕੇ ਤੁਸੀਂ ਗਏ ਹੋ। ਕੋਈ ਨੁਕਸਾਨ ਨਹੀਂ ਕਰਦਾ। ਜਿਹੜੇ ਬਹੁਤੇ ਵੀਰ ਕਹਿੰਦੇ ਨੇ ਵੀ ਡੱਕਿਆਂ ਦਾ ਨੁਕਸਾਨ ਕਰਦਾ, ਉਹ ਇੱਕ ਵਾਰੀ ਲੀਹ ਬਣ ਜਾਂਦੀ ਆ, ਫਿਰ ਉਹੀ ਲੀਹ ਦੇ ਵਿੱਚ ਚੱਲੀ ਜਾਂਦਾ ਜਿੰਨੀ ਵਾਰੀ ਵੀ ਆਪਾਂ ਕਰਨਾ ਤਕਰੀਬਨ। ਚਲੋ ਇੱਕ ਦੋ ਪਰਸੈਂਟ ਤਾਂ ਹੁੰਦਾ ਹੀ ਹੈ, ਇੰਨਾ ਕੁ ਤਾਂ ਝੱਲਣਾ ਵੀ ਪੈਣਾ, ਕੋਈ ਬੜੀ ਗੱਲ ਨਹੀਂ। ਇੰਨਾ ਕੁ ਤਾਂ ਹੁਣ ਆਪਣੀ ਕੰਬਾਈਨ ਵੱਢਦੀ ਹੈ, ਇੱਕ ਦੋ ਪਰਸੈਂਟ ਤਾਂ ਇਹ ਵੀ ਦਾਣੇ ਤੁਹਾਨੂੰ ਪਤਾ ਰੀਲ ਝਾੜੀ ਜਾਂਦੀ ਆ ਮੂਹਰਲੇ ਪਾਸਿਓਂ, ਸਭ ਕੁਝ ਦੇਖਣਾ ਪੈਂਦਾ। ਤੇ ਉਹੀ ਜਿਹੀ ਲੇਬਰ ਵੀ ਬਚਦੀ ਖੱਜਦੀ ਆ, ਸਾਰਾ ਕੁਝ ਹੈਗਾ। ਨਹੀਂ ਜੱਸੇ ਬਾਈ? ਜੱਸਾ ਬੌਸ ਚਲਾ ਰਿਹਾ ਤੇ ਖੁਸ਼ ਹੋਇਆ ਬੈਠਾ ਪੂਰਾ, ਕਹਿੰਦਾ ਬਰਫ਼ 'ਚ ਲੱਗਿਆ ਪਿਆ। ਜਿਹੇ ਜੇ ਕਹਿੰਦਾ ਬੜੀ ਦਾ ਹੋ ਜੇ ਨਿਕਲ ਹੀ ਜਾਈਦਾ ਵਿੱਚੋਂ, ਨਜ਼ਾਰਾ ਕਹਿੰਦਾ ਪੂਰਾ ਕੂਲਿੰਗ ਦਾ ਆਨੰਦ ਆ, ਕਹਿੰਦਾ ਕੋਈ ਮੁੜਕਾ ਨਹੀਂ ਚੋਂਦਾ, ਤਾਂ ਹੀ ਸੋਹਲ ਹੋਈ ਜਾਂਦਾ ਇਹ। ਮਾੜੀ ਝਰੀਟ ਲੱਗੇ, ਜਿਵੇਂ ਜਵਾਕ ਰੋਂਦਾ ਹੁੰਦਾ ਕਈ ਵਾਰੀ ਐ ਰੋਣ ਲੱਗ ਜਾਂਦਾ। ਅੱਜ ਇਹਦੇ ਮਾੜਾ ਜਿਹਾ ਲੱਗਿਆ ਐਸ ਐਸ ਦਾ ਉਹਦਾ ਬਲੇਡ, ਇਹ ਕਹਿੰਦਾ ਵੀ ਅੱਧਾ ਇੰਚ ਹੀ ਵੜ ਗਿਆ। ਮੈਂ ਕਿਹਾ ਅੱਧਾ ਇੰਚ ਹੀ ਤਾਂ ਬਹੁਤ ਹੁੰਦਾ, ਉਹਦੇ ਇੰਨਾ ਨਹੀਂ ਲੱਗਿਆ, ਪਰ ਲੱਗਿਆ ਜ਼ਰੂਰ ਹੈ, ਮੰਨਦੇ ਆ ਸੱਟ ਲੱਗਦੀ ਆ ਕੰਮ 'ਚ, ਪਰ ਅੱਧਾ ਇੰਚ ਹੀ ਜ਼ਿਆਦੇ ਕਹਿ ਗਿਆ।
ਹੱਥ ਪੈਰ ਦਿਖਾ ਦੇ ਮੇਰੇ ਬੰਨੇ ਪਏ ਨੇ ਕਿ ਨਹੀਂ?
ਹੱਥ ਪੈਰ ਤਾਂ ਯਾਰ ਬੰਨਣੇ ਹੀ ਨੇ, ਉਹ ਤਾਂ ਤੂੰ ਮੰਨਣਾ ਹੀ ਨੇ। ਆ ਇਹਨੂੰ ਮੈਂ ਕਿਹਾ ਬੂਟ ਪਾ ਕੇ ਆਇਆ ਕਰਾਂ, ਦੇਖੋ ਕਰਚਾ ਲੱਗਿਆ, ਹੁਣ ਲੀਰ ਬੰਨੀ ਫਿਰਦਾ, ਮੰਨਦਾ ਹੈ ਨਹੀਂ। ਜੇ ਤਾਂ ਚੀਜ਼ ਨਾ ਕੋਲ ਹੋਵੇ ਫੇਰ ਤਾਂ ਮੰਨਿਆ, ਸਭ ਕੁਛ ਹੈ
ਕਿੱਥੇ ਬਾਈ?
ਹੈਗੇ ਪੰਜ ਪੰਜ ਛੇ ਛੇ ਹਜ਼ਾਰ ਵਾਲੇ ਨੇ, ਪਰ ਪਾਉਣੇ ਨਹੀਂ, ਉਹਦਾ ਫਾਇਦਾ ਕੀ? ਉਹ ਕਦੇ ਕੰਨਾਂ ਨਾਲ ਬੰਨਣੇ ਨੇ, ਪਾਉਣੇ ਹੀ ਨੇ। ਬਾਕੀ ਭਾਈ ਤੇਰੀ ਮਰਜ਼ੀ ਆ, ਅਸੀਂ ਤਾਂ ਕਹਿਣਾ ਹੀ ਆ, ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਆ। ਤੇ ਲਾਣੇਦਾਰ ਟਰੈਕਟਰ ਲਾ ਰਿਹਾ, ਟਰਾਲੀ ਆਪਣੀ ਭਰ ਗਈ ਦੇਖੋ। ਮਗਰ ਦੇਖ ਲਿਓ ਸਕਰੀਨ 'ਚ।
ਆਓ ਦੇਖ ਥੱਲੇ।
ਪੱਚੀ ਟੈਂਪਰੇਚਰ ਆ ਅੰਦਰ ਦਾ।
ਹਾਈਡ੍ਰੋਲਿਕ ਵਾਲੇ ਪਾਈਪਾਂ ਨੂੰ ਵੀ ਠੰਡਾ ਕਰਕੇ ਰੱਖਦਾ ਇਹ
ਹਾਂ, ਹਾਈਡ੍ਰੋਲਿਕ ਵਾਲੇ ਪਾਈਪਾਂ ਨੂੰ।
ਬਹੁਤ ਫਰਕ ਆ ਉਰੇ ਜੀ, ਸੇਕ ਆਉਂਦਾ ਹੁੰਦਾ ਥੋੜਾ ਥੋੜਾ।
ਹਾਂ ਹਾਂ, ਇੱਥੇ ਜੀ, ਹਾਂ ਗੱਲ ਸਹੀ ਆ। ਆ ਆ ਚੀਜ਼ ਵੀ ਠੰਡੀ ਰਹਿੰਦੀ ਆ ਏਸੀ ਨਾਲ, ਆਹ ਲੀਵਰਾਂ ਵਾਲੀ ਜੀ। ਮਿੱਤਰੋ, ਆਹ ਪਲਾਟ ਦਾ ਤਾਂ ਲਾਸਟ ਗੇੜਾ, ਹੁਣ ਲਾਉਨੇ ਅਗਲੇ ਪਲਾਟ ਨੂੰ ਕੱਟ। ਉਹ ਜੀ ਮਿੱਤਰੋ, ਤੀਸਰੀ ਟਰਾਲੀ ਨੂੰ ਲਾਤਾ ਵਾਢਾ ਆਪਾਂ ਨੇ, ਪਹਿਲਾ ਟੈਂਕ ਲੱਗ ਗਿਆ ਪੈਣ ਤੇ ਉਹ ਟਰਾਲੀ ਦੇ ਵਿੱਚ ਵੀ ਜੇ ਪਿਆ ਤਾਂ ਟੈਂਕ ਏ ਪਊ, ਅੱਬਲ ਤਾਂ ਪੈਂਦਾ ਨਹੀਂ, ਲੋਡ ਕਰ ਦੇਣਾ ਬੰਦਾ। ਉਹ ਜੀ ਮਿੱਤਰੋ, ਤਿੰਨ ਟਰਾਲੀਆਂ ਭਰਤੀਆਂ ਤੇ ਟਰਾਲੀਆਂ ਹੋ ਗਈਆਂ ਖਤਮ। ਉੱਥੇ ਲੈਂਦੀਆਂ ਨਹੀਂ, ਵੀਰ ਲੈ ਕੇ ਗਿਆ ਸੀ, ਮੰਡੀ 'ਚ ਲਾਹੀ ਨਹੀਂ ਉਹਨਾਂ ਨੇ। ਤੇ ਇੱਕ ਆਹ ਏ, ਇੱਕ ਮੰਡੀ ਚਲੀ ਗਈ, ਇੱਕ 'ਚ ਪਾਉਣੇ ਆ ਦਾਣੇ। ਹੁਣ ਕਹਿੰਦੇ ਵੀ ਬਾਕੀ ਦਾ ਫਿਰ ਵੱਢ ਲਾਂਗੇ ਇੱਕ ਦੋ ਦਿਨ ਤੱਕ, ਜਿੱਦਾਂ ਵੀ ਹੁੰਦਾ। ਹੁਣ ਆਪਾਂ ਚੱਲਦੇ ਆਂ ਗਾਹਾਂ ਵਾਲੇ ਕਿਸਾਨ ਭਰਾ ਦੇ। ਉਹ ਜੀ ਆ ਕੇ ਲਾਗੇ ਪੰਦਰਾਂ ਸੌ ਨੌ ਚ ਪਈ ਆ ਵਿਛੀ, ਪਹਿਲਾ ਟੈਂਕ ਕੱਢ ਰਹੇ ਹੋ, ਸੁਹਾਗਾ ਹੀ ਵੱਜਿਆ ਪਿਆ ਦੇਖੋ, ਕੋਈ ਕੋਈ ਡੱਕਾ ਖੜਾ, ਬਾਕੀ ਤਾਂ ਨਹੀਂ ਪ੍ਰੈਸੇ ਆ ਲਓ, ਉਹ ਪਰੇ ਨੂੰ ਜ਼ਿਆਦੇ ਆ। ਉਹ ਜੀ ਮਿੱਤਰੋ, ਕਰੋ ਚੈੱਕ ਕਿੰਨੀ ਔਖੀ ਆ ਵੱਢਣੀ ਇਹ, ਗੂਲੇ ਬਹੁਤ ਲੱਗਦੇ ਨੇ। ਬਾਕੀ ਤੁਹਾਡੇ ਸਾਹਮਣੇ ਆ, ਕਰੋ ਚੈੱਕ ਕਿੱਦਾਂ ਦਾ ਪਲਾਟ ਤੇ ਕਿੰਨਾ ਰਗੜ ਕੇ ਵੱਢਣਾ ਪੈਂਦਾ। ਲਓ, ਇਹ ਤਾਂ ਲਾਉਣੀ ਹੋਣੀ ਚਾਹੀਦੀ ਜਿਹੜੀ ਫਸਲ ਗਿਰ ਜਾਵੇ, ਕੋਈ ਬੈਨੀਫਿਟ ਨਹੀਂ ਆ, ਬਹੁਤ ਝੜਦੀ ਆ, ਨਿੱਗਰ ਦਾਣਾ ਤਾਂ ਸਾਰਾ ਖੇਤ 'ਚ ਰਹਿ ਜਾਂਦਾ। ਮਿੱਤਰੋ, ਅੱਜ ਦਾ ਕੰਮ ਨਿਬੜ ਗਿਆ ਤੇ ਹੁਣ ਜਿਹੜੀ ਰਹਿ ਗਈ ਕਹਿੰਦੇ ਸਵੇਰੇ ਕੱਟਾਂਗੇ, ਕਿਉਂਕਿ ਡਿੱਗਿਆ ਹੋਇਆ ਟੇਢਾ ਇਹ ਸਿਸਟਮ, ਉਹਦੇ ਕਰਕੇ ਕਹਿੰਦੇ ਵੀ ਸਵੇਰੇ ਕੱਟਾਂਗੇ। ਮੈਂ ਕਿਹਾ ਚਲੋ ਸਵੇਰੇ ਕੱਟ ਲਾਂਗੇ, ਕੋਈ ਚੱਕਰ ਨਹੀਂ। ਤੇ ਕਟਰ ਲਾਉਨੇ ਆ ਤੇ ਚੱਲਦੇ ਆ। ਵੱਧ ਤੋਂ ਵੱਧ ਵੀਡੀਓ ਦੇਖਿਓ ਤੇ ਸ਼ੇਅਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੱਸਾ ਬਾਈ ਚੱਕਦਾ ਮਗਰ ਆਪਣਾ ਉਹ ਐਸਐਮਐਸ ਵਾਲਾ ਲੱਫੜ ਜਿਹਾ, ਕੰਨ ਜਿਹਾ, ਕੁਛ ਮਰਜ਼ੀ ਲਾ ਲਓ, ਜੋ ਵੀ ਤੁਸੀਂ ਬੋਲਦੇ ਹੋ ਉਹਨੂੰ।